ਖੇਤਾਂ ਦੇ ਵਿੱਚ ਸਾਰਿਆਂ ਨੂੰ ਕਰਨਾ ਚਾਹੀਦਾ ਯਾਰ, ਖਾ ਦੇ ਅੰਦਰ ਬਿਮਾਰੀਆਂ ਨੇ। ਸਸਤੀ ਮਿਲਦੀ ਆ।
213 ਰੁਪਏ ਇੱਕ ਪਾਥੀ ਦਾ।
ਹਾਂ, ਹਾਂ।
213 ਰੁਪਏ ਦੀ ਇੱਕ ਪਾਥੀ।
ਪਾਥੀ?
ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ? ਉਮੀਦ ਆ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਸ਼ਾਮ ਦੇ 5 ਵੱਜ ਚੁੱਕੇ ਨੇ ਮਿੱਤਰੋ, ਤੇ ਆਪਣਾ ਹੁਣ ਸ਼ਾਮ ਦੇ ਕੰਮਾਂ ਦਾ ਟਾਈਮ ਹੋ ਚੁੱਕਿਆ ਆ। ਤਾਂ ਆਪਾਂ ਚੱਕ ਲਈਏ ਦੋਸਤੋ ਬਾਲਟੀ ਤੇ ਲੱਗਦੇ ਆ ਕੰਮ। ਤੇ ਤਾਂ ਆਪਾਂ ਦੋਸਤੋ ਨਵੇਂ ਨਵੇਂ ਬੰਦੇ ਆ ਤੇ ਆਪਾਂ ਨੂੰ ਹਜੇ ਧਾਰ ਵੈਸੇ ਘੱਟ ਕੱਢਣੀ ਆਉਂਦੀ ਆ, ਪਰ ਚਲੋ ਕੋਈ ਨਹੀਂ, ਕੰਮ ਕਰਕੇ ਸਿੱਖਾਂਗੇ। ਤੇ ਆਪਣੀ ਬੈੜੀ ਖੜੀ ਆ ਮਿੱਤਰੋ ਅੰਦਰ। ਆਹ ਦੇਖੋ ਜੀ, ਇਹਦੀ ਆਪਾਂ ਕੱਢਣੀ ਹੈ ਧਾਰ।
ਬਸ।
ਅੱਜ ਤਾਂ ਮੈਂ ਦਾਦੇ ਨੂੰ ਸਰਪ੍ਰਾਈਜ਼ ਦਿੱਤਾ, ਧਾਰ ਕੱਢ ਲਈ ਪਹਿਲਾਂ ਹੀ। ਧਾਰ ਕੱਢ ਲਈ ਮੈਨੇ, ਕੱਢ ਲਈ ਧਾਰ।
ਕਿਹਨੇ?
ਮੈਨੇ।
ਬਾਲਟੀ ਭਰ ਲਈ ਤੈਂ?
ਹਾਂ।
ਜਾਣ ਦੇ।
ਸਹੁੰ ਲੱਗੇ।
ਦੋਵਾਂ ਨੇ ਕੱਢ ਲਈ।
ਹਾਂ।
ਬਾਲਟੀ ਭਰ ਗਈ ਸੀ। ਖਾਣਾ ਚ
ਬਾਲਟੀ
ਖਿੱਚ ਖਿੱਚ ਕੇ ਐਂ ਨਿਚੋੜ ਕੇ ਕੱਢੇ ਕਰਦੇ ਨੇ ਕਦੋਂ।
ਭਰ ਗਈ ਸੀ ਬਾਲਟੀ।
ਚਲੋ, ਚਲੋ।
ਟਰਾਲੀ ਲਾਈਟ ਆਈ ਹੋਈ ਹੈ ਦੋਸਤੋ, ਤੇ ਆਪਾਂ ਆਪਣੇ ਜਾ ਰਹੇ ਸੀਗੇ ਦਾਦਾ ਜੀ ਕੋਲੇ, ਨੱਕੇ ਨੁੱਕੇ ਜੇ ਲਾ ਰਹੇ ਸੀਗੇ। ਮੈਂ ਕਿਹਾ ਚਲੋ ਵਿਹਲੇ ਹੀ ਆ। ਤੇ ਆਪਾਂ ਐਸੇ ਹੀ ਇੱਧਰ ਗੇੜਾ ਮਾਰਨ ਆ ਗਏ ਸੀ ਦੋਸਤੋ ਆਪਣੇ ਦਾਦਾ ਜੀ ਕੋਲੇ। ਤੇ ਹੁਣ ਆਪਾਂ ਚੱਲਦੇ ਆਂ ਘਰੇ ਨੂੰ। ਦੋਸਤੋ, ਸ਼ਾਮ ਦੇ 6:30 ਹੋ ਚੁੱਕੇ ਨੇ ਤੇ ਆਪਾਂ ਰੋਟੀ ਰੂਟੀ ਖਾ ਕੇ ਸੋਚਿਆ ਵੀ ਮਾੜਾ ਜਿਹਾ ਘੁੰਮ ਲਈਏ ਬਾਹਰ। ਤੇ ਆਪਣੇ ਦਾਦਾ ਜੀ ਨੇ ਇੱਧਰ ਚਰੀ 'ਚ ਆਪਣਾ ਪਾਣੀ ਬੁਲਾ ਰੱਖਿਆ ਸੀਗਾ ਤੇ ਦਾਦਾ ਆਪਣਾ ਇੱਧਰ ਹੀ ਹੈ। ਸੋਚਿਆ ਆਪਾਂ ਚਲੋ ਨਾਲ ਵਗ ਜੰਨੇ ਆਂ, ਸੈਰ ਸੂਰ ਕਰ ਆਵਾਂਗੇ ਅਸੀਂ ਦੋਨੋਂ। ਉਹ ਰਹੇ ਦੋਸਤੋ ਆਪਣੇ ਦਾਦਾ ਜੀ ਉੱਧਰ, ਤੇ ਆਪਾਂ ਜਾਂਦੇ ਆਂ ਉਹਨਾਂ ਕੋਲੇ। ਜਿਹੜਾ ਇਹ ਆਪਣਾ ਖੇਤ ਹੈ ਨਾ ਦੋਸਤੋ, ਆਪਣੇ ਇੱਧਰ ਮਹੀਨਾ ਕੁ ਪਹਿਲਾਂ ਉਰੇ ਆਪਣੇ ਕ੍ਰਿਕਟ ਦੇ ਟੂਰਨਾਮੈਂਟ ਹੋਏ ਸੀ ਇਹ ਖੇਤ 'ਚ, ਤੇ ਕਾਫੀ ਇਕੱਠ ਸੀਗਾ। ਇਹ ਖੇਤ ਹਜੇ ਉਵੇਂ ਦਾ ਉਵੇਂ ਪਿਆ ਤੇ ਸ਼ਾਮ ਵਗੈਰਾ ਨੂੰ ਖੇਡ ਲੈਂਦੇ ਨੇ ਜਵਾਕ। ਹੈਲੋ।
ਤੂੜੀ ਸਾਰੀ ਆਪਣੇ ਘਰਾਂ ਜਾਂਦੀ।
ਅੰਦਰ ਤਾਂ ਉਹ ਵੀ ਗਰਦਾ ਪੈ ਗਿਆ ਹਜੇ ਵੀ।
ਹੈਂ?
ਗਰਦਾ ਹੈਗਾ ਹਜੇ ਵੀ ਅੰਦਰ।
ਤੇ ਨੇਰੀ ਗੱਲ ਆਇਆ। ਦੋ ਗੇੜੇ ਦੇ ਸਾਰੇ
ਇੱਧਰ ਗਰਾਊਂਡ 'ਚ।
ਖਤਮ ਹੋ ਗਿਆ ਤੇਰਾ ਤਾਂ ਕੰਮ, ਤੇ ਨਾ ਤੇ ਉੱਠਿਆ
ਆਪਾਂ ਉੱਠਦੇ ਆ ਸਵੇਰੇ ਲੇਟ ਦਾ, ਮੇਰੇ ਦਾਦਾ ਜੀ ਮੈਨੂੰ ਕਹਿ ਰਹੇ ਨੇ।
ਹੈਂ?
ਕੁਛ ਨਹੀਂ, ਵੀਡੀਓ ਬਣਾ ਰਹੀ ਸੀ। ਕਿੰਨੇ ਸਾਲ ਦੀ?
60-62 ਸਾਲ ਦੀ ਉਮਰ ਹੋ ਗਈ ਭਾਈ। ਹੁਣ ਵੀ ਸੈਰ ਕਰਦੇ ਆ ਸ਼ਾਮ ਸਵੇਰ 4-5 ਕਿਲੋਮੀਟਰ। ਸਵੇਰੀ 4 ਤੇ 3:30, 4 ਵਜੇ ਉੱਠਦੇ ਆ। ਪਏ ਰਹਿੰਦੇ ਆ, ਅੱਜ ਕੱਲ੍ਹ ਦੇ ਗੱਭਰੂ ਮਰੇ ਹੋਏ ਕੁੱਤਿਆਂ ਵਾਂਗੂ ਪਏ ਰਹਿੰਦੇ ਆ। ਉਹ ਸਵੇਰੇ ਅੰਮ੍ਰਿਤ ਵੇਲੇ ਜਾਗਣਾ ਬੜਾ ਚੰਗਾ ਹੁੰਦਾ, ਮੇਰੀ ਬੇਨਤੀ ਆ ਭਾਈ। ਸੋਹਣਾ।
ਬਾਬੇ, ਅਨਾਊਂਸਮੈਂਟ ਨਹੀਂ ਕਰਾਉਣੀ ਹੈਗੀ, ਅਨਾਊਂਸਮੈਂਟ ਜਾਂ ਭਾਸ਼ਣ ਨਹੀਂ ਦੇਣਾ ਹੈਗਾ ਉਰੇ।
ਮੈਂ ਕੀ ਅਨਾਊਂਸਮੈਂਟ ਕਰ ਰਿਹਾ?
ਫਿਰ ਵੀ।
ਬਾਬੂ ਕੱਟ ਦੇ ਇਹਨੂੰ।
ਵੀਡੀਓ ਨੂੰ ਮੈਂ ਨੈਟ ਤੇ ਪਾ ਦੂੰਗੀ।
ਹਾਂ।
ਫਿਰ ਦੇਖ ਲੈਣਗੇ ਆਪਣੇ ਜਿਹੜੇ ਰਿਸ਼ਤੇਦਾਰ ਹੋਣਗੇ, ਸਾਰੇ ਰਿਸ਼ਤੇਦਾਰ ਦੇਖ ਲੈਣਗੇ, ਜਿਹੜੇ ਆਪਣੇ ਸਾਰੇ ਰਿਸ਼ਤੇਦਾਰ ਹੋਣਗੇ।
ਯਾਰ ਮੌਜਾਂ ਕਰਦੇ ਆ। ਆਪਣੇ ਖੇਤ 'ਚ ਘਰ ਦਾ ਗਰਾਊਂਡ ਬਣਾਇਆ ਹੋਇਆ 4 ਕਿੱਲਿਆਂ ਦਾ। ਸ਼ਾਮ ਸਵੇਰ ਵਧੀਆ ਸੈਰ ਕਰਦੇ ਆ ਯਾਰ, ਹਲੇ ਮਹੀਨਾ ਜੀਰੀ ਨਹੀਂ ਲੱਗਦੀ ਹੈਗੀ। ਅੰਦਰ ਵੜੇ ਬੈਠੇ ਆ। ਸ਼ਾਮ ਵਧੀਆ ਸੈਰ ਕਰਦੇ ਆ, ਤਾਜ਼ੀ ਹਵਾ ਖੇਤਾਂ ਦੇ ਵਿੱਚ।
ਅਸੀਂ ਘੁੰਮ ਰਹੇ ਹਾਂ ਬਾਹਰੇ।
ਸਾਰਿਆਂ ਨੂੰ ਕਰਨਾ ਚਾਹੀਦਾ ਯਾਰ, ਖਾ ਲੈ ਅੰਦਰ ਬਿਮਾਰੀਆਂ ਨੇ। ਪਤੰਦਰੋ ਏਸੀ ਲਾ ਲਾ ਕੇ ਮਰੋਗੇ ਅੰਦਰ, ਏਸੀ ਦਾ ਬਹੁਤ ਭੈੜਾ ਹੈ। ਏਸੀ ਦਾ ਸੁਭਾਅ ਨਾ ਪਾਓ ਜ਼ਿਆਦੇ।
ਵੈਰੀ ਗੁੱਡ ਬਾਬੇ, ਵੈਰੀ ਗੁੱਡ।
ਬਣਾ ਕੇ ਮੂਵੀ। ਇੱਕ ਨਾ ਬਰਫ ਵਾਲਾ ਪਾਣੀ ਪੀਆ ਠੰਡਾ। 62 ਸਾਲ ਦੀ ਉਮਰ ਹੋ ਗਈ ਬਾਈ, ਨਾ ਕਦੇ ਏਸੀ ਲਾ ਕੇ ਪਿਆ, ਨਾ ਏਸੀ ਲਾਵਾਂ। ਇਹ ਤਾਂ ਜਿੰਨਾ ਮਰਜ਼ੀ ਸੁਭਾਅ ਪਾ ਲਓ, ਉਹੀ ਭਾੜਾ ਪੈ ਜਾਂਦਾ ਸਰੀਰ ਨੂੰ।
Very good. ਹੁਣ ਇਹਨੂੰ ਮੈਂ ਨੈਟ ਤੇ ਪਾ ਦੂੰਗਾ।
ਚੱਕ ਦੇ, ਚੱਕ ਦੇ।
ਇਹ ਆਪਣਾ ਖੇਤ ਸੀ ਦੋਸਤੋ, ਉਰੇ ਹੋਏ ਸੀ ਆਪਣੇ ਕ੍ਰਿਕਟ ਦੇ ਟੂਰਨਾਮੈਂਟ ਤੇ ਆ ਉਹਨਾਂ ਦੀ ਹੈਗੀ ਆ ਬਾਉਂਡਰੀ। ਅਸੀਂ ਉਰੀ ਕਰਦੇ ਫਿਰਦੇ ਆ ਸੈਰ। ਵਧੀਆ ਹਵਾ ਲੱਗ ਰਹੀ ਆ ਨਾ ਐਨ।
ਹੁਣ ਤਾਂ ਤੂੰ ਮਰੀ ਜਾਂਦੇ ਨੇ ਪੁੱਤ, ਮੱਛਰਦਾਨੀ ਭੁੱਲ ਗਈ ਆਪਾਂ।
ਮੈਂ ਰੋਜ਼ ਕਹਿੰਦੀ ਤੈਨੂੰ ਮੱਛਰਦਾਨੀ ਕੱਢ ਲਾ।
ਯਾਰ ਖੇਤ ਦੇ ਵਿਚਾਲੇ ਪੈ ਜਾ ਲਾ ਕੇ ਮੱਛਰਦਾਨੀ, ਦੇਖ ਪਾਲਾ ਚੜ੍ਹ ਜੂਗਾ।
ਸਹੀ ਹੈ। ਨਾ ਪੱਖੇ ਦੀ ਲੋੜ, ਨਾ ਏਸੀ ਦੀ ਲੋੜ, ਨਾ ਕਿਸੇ ਕੂਲਰ ਦੀ ਲੋੜ, ਕਾਸੇ ਦੀ ਲੋੜ ਨਹੀਂ। ਮੱਛਰਦਾਨੀ ਲਾ ਕੇ ਆਪਦਾ ਪੈ ਜਾਓ ਬਾਹਰ।
ਵੀ ਲਾਈਟ ਫੂਕੀ ਜਾਂਦੇ ਨੇ, ਫੇਰ ਕਹਿੰਦੇ ਨੇ ਬਿੱਲ ਬਾਹਲਾ ਆ ਗਿਆ।
ਹਾਂ, ਸਹੀ ਹੈ। ਪਾਥੀ 213 ਰੁਪਏ ਦੀ ਵਿਕਦੀ ਆ ਉਹ ਆਨਲਾਈਨ।
213 ਦੀ ਨਹੀਂ ਪੁੱਤ ਦਿੰਦਾ ਕੋਈ।
ਆਨਲਾਈਨ, ਆਨਲਾਈਨ।
ਆਨਲਾਈਨ ਸਸਤੀ ਮਿਲਦੀ ਆ।
213 ਰੁਪਏ ਇੱਕ ਪਾਥੀ ਦਾ।
ਹਾਂ ਹਾਂ।
213 ਰੁਪਏ ਦੀ ਇੱਕ ਪਾਥੀ।
ਪਾਥੀ?
ਹਾਂ।
ਮੰਨ 2 ਰੁਪਈਏ ਦੀ ਸੀ, ਹੁਣ 5 ਦੀ ਹੋ ਗਈ।
ਉਹਦਾ ਆਪਣੇ ਪਿੰਡਾਂ ਦਾ ਹਿਸਾਬ ਆ। ਜੇ ਪਾਥੀ ਲੈਣੀ ਹੋਵੇ ਨਾ ਕਿਸੇ, ਜਿਵੇਂ ਸ਼ਹਿਰੀ ਬੰਦੇ ਕਈ ਮੰਗਦੇ ਨੇ ਪਾਥੀਆਂ, ਕਈ ਜਿਵੇਂ ਪੌਦੇ ਪੁੱਦਿਆਂ 'ਚ ਪਾ ਦਿੰਦੇ ਨੇ ਖਾਦ ਬਣਾ ਕੇ ਉਹਨੂੰ, ਉਹ 213 ਰੁਪਏ ਦੀ ਵਿਕਦੀ ਆ ਆਨਲਾਈਨ ਜੇ ਮੰਗਾਣੀ ਹੋਵੇ।
ਹਾਂ, ਉਹ ਲੈ ਲੈਂਦੇ ਨੇ।
ਹਾਂ।
ਫਿਰ ਆਪਾਂ ਲਿਆਣ ਕੇ ਇੱਕ ਟਰਾਲੀ ਡੱਕ ਕੇ ਉਰੇ ਪਥਾ ਲਈਏ ਆ, ਸੁੱਕ ਜਾਣਗੀਆਂ, ਵਿਹਲਾ ਖੇਤ ਆ।
ਉਹੀ ਤਾਂ ਬਿਜ਼ਨਸ ਬਾਬੇ, ਬਿਜ਼ਨਸ, ਬਿਜ਼ਨਸ।
ਹੂੰ। ਠੀਕ ਹੈ, ਤੋਰੇ ਆਲੇ ਦੁਆਲੇ ਵਿਛਾ ਦਿੱਤੀ।
ਇਹਨੂੰ ਹੀ ਪਿੱਚ ਕਹਿੰਦੇ ਹੁੰਦੇ ਨੇ।
ਇਹ ਕੱਲ ਚੂਹੇ ਚ ਮਾਰ ਜੋ ਡੰਡੇ ਕੱਢ ਕੇ। ਆਹਾ,
ਇਹ ਬਣਿਆ ਇੱਧਰ ਪੱਕਾ ਥਾਂ।
ਬਹੁਤ ਪੱਕਾ ਬਣਿਆ ਪਿਆ ਹੈ। ਐਰੋ ਮਸਾਂ ਪੱਟੂਗੀ ਉਹਦੀ। ਬੇਨਤੀ ਹੈ, ਤੇਰੀ ਜ਼ਿੰਦਗੀ ਬਣ ਜੂਗੀ, ਫੇਰ ਪੜ੍ਹੇ ਕਰ ਘੰਟਾ ਡੇਢ ਘੰਟਾ। ਸੈਂਕਰ ਨੂੰ ਕਹੀ ਗਿਆ ਸੀਗਾ ਜਾ ਕੇ।
ਮੈਂ ਯਾਰ ਪ੍ਰੈਸ਼ਰ ਹਿਸਾਬ ਕਰਨਾ, ਮੈਂ 6000 ਨੇ ਵੱਧ ਲਈ।
ਹਾਂ। ਇੰਨਾ ਬੜਾ ਫੋਨ ਨਹੀਂ ਪਾਪੇ।
ਆ, ਸ਼ਾਮ ਸਵੇਰ ਵਧੀਆ ਸੈਰ ਕਰਦੇ ਆ, ਤਾਜ਼ੀ ਹਵਾ।
ਅਸੀਂ ਘੁੰਮ ਰਹੇ ਹਾਂ ਬਾਹਰੇ। ਲੈ ਬਾਏ ਬਾਏ ਕਰਦੇ। ਚਲੋ ਠੀਕ ਹੈ ਦੋਸਤੋ, ਅਸੀਂ ਅੱਜ ਦਾ ਵਲੌਗ ਉਰੀ ਖਤਮ ਕਰਦੇ ਹਾਂ ਤੇ ਤੁਹਾਨੂੰ ਮਿਲਦੇ ਆ ਕੱਲ। ਬਾਏ ਬਾਏ, ਬਾਏ ਬਾਏ ਕਰ ਬਾਬੇ।
Bye bye.